ீக்கத்சோ மஹல்ல பஞ்சவ ਬਨਾਸੀ ਜੀ ਅਨ ਕੋ ਦਾਤਾ ਸਿਮਰਤ ਸਭ ਮਲਖੋਈ ਗੋਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵ ਕੋ ਅਬਨਾਸੀ ਜੀ ਅਣ ਕੋ ਦਾਤਾ ਸਿਮਰਤ ਸਭ ਮਲਖੋਈ ਗੋਣ ਨੇ ਜਾਣ ਭਗਤਨ ਕੋ ਬਰਤਨ ਬਿਰਲਾ ਪਾਵ ਕੋਈ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ ਜਾ ਕੇ ਸ਼ਰਨ ਪ੍ਰਿਆਸ ਖਪਾਈ ਬੜ ਦੁੱਖ ਨਾ ਹੋਈ ਰਹਾਉ ਵੜ ਪਾ ਗਏ ਸਾਧ ਸੰਗ ਪ੍ਰਾਪਤ ਤਿੰਨ ਭੇਟ ਤੋ ਦੁਰਮਤ ਖੋਈ ਤਿਨ ਕੀ ਤੂਰ ਨਾਨਕ ਦਾਸ ਬਾਛੈ ਜਿਨ ਹਰ ਨਾਮ ਹਰਿਦੈ ਪਰੋਈ ਮਡਭਾਗੀ ਸਾਜ ਸੰਗ ਪ੍ਰਾਪਤ ਤਿੰਨ ਭੇਟ ਤੋ ਦੁਰਮਤ ਖੋਈ ਤਨ ਕੀ ਤੂਰ ਨਾਨਕ ਦਾਸ ਬਾਛੈ ਜਿਨ ਹਰ ਨਾਮ ਅਰਦਾ ਪਰੋਈ